ਪੈ ਰੂ ਮਹੱਲਾ ਚੌਥਾ ਤੇ ਸਾਧੂ ਹਰ ਮੇਲੋ ਸੁਆਮੀ ਜਿਨ ਜਪਿਆ ਗਤ ਹੋਏ ਹਮਾਰੀ ਤਿਨ ਕਾ ਦਰਸ ਦੇਖ ਮਨ ਬਿਗਸੈ ਖਿਨ ਖਿਨ ਤਿਨ ਕੋ ਹਉ ਬਲਿਹਾਰੀ ਹਰ ਹਿਰਦੈ ਜਪ ਨਾਮ ਮਰਾਰੀ ਕਿਰਪਾ ਕਿਰਪਾ ਕਰ ਜਗਤ ਪਿਤ ਸੁਆਮੀ ਹਮਦਾਸਨ ਦਾਸ ਕੀ ਜੈ ਪਨੇਹਾਰੀ ਰਹਾਉ ਤਿਨ ਮਾਤਿ ਉਤਮ ਤਿਨ ਪਤਿ ਉਤਮ जिने हि हृदय बसे आप बलवारी तिनकी सेवा लाए हर स्वामी तिन सिमरत गत होए हमारी जिने ऐसा सतगुरु साधना पाया ते हर दरगा काढे मारी ते नर निंदक शोभ ना पावेह तिन नक काटे सिर जनहारी हर आप बुलावे आपे बोलै हर आप निरंजन निरंकार निराहारी ਹਰ ਜਿਸ ਤੂੰ ਮਿਲ ਹੈ ਸੋ ਤੁਧ ਮਿਲਸੀ ਜਨ ਨਾਨਕ ਕਿਆ ਇਹ ਜੰਤ ਵਿਚਾਰੀ ਪੈਰੋਂ ਮਹੱਲਾ ਚੌਥਾ ਸਤ ਸੰਗਤ ਸਾਈ ਹਰ ਤੇਰੀ ਜਿਤ ਹਰ ਕੀਰਤ ਹਰ ਸੁਣਨੇ ਜਿਨ ਹਰ ਨਾਮ ਸੁਨਿਆ ਮਨ ਭੀਨਾ ਤਿਨ ਹਮ ਸ੍ਰੀ ਮਹ ਨਿਤ ਚਰਨੀ ਜਗ ਜੀਵਨ ਹਰ ਧਾਇ ਤਰਨੀ ਅਨੇਕ ਅਸੰਖ ਨਾਮ ਹਰ ਤੇਰੀ ਨਾ ਜਾਈ ਜੇ ਵਾਇਤ ਗਨਣੀ ਰਹਾਉ ਗੁਰ ਸਿੱਖ ਹਰ ਬੋਲ ਨੂੰ ਹਰ ਗਾਉ ਵੋ ਲੈ ਗੁਰਮਤ ਹਰ ਜੱਪਣੀ ਜੋ ਉਪਦੇਸ਼ ਸੁਣੇ ਗੁਰ ਕੇ ਰਾ ਸੋ ਜਨ ਪਾਵੇ ਹਰ ਸੁਖ ਘਣੀ ਧੰਨ ਸੋ ਵੰਸ ਧੰਨ ਸੋ ਪਿਤਾ ਧੰਨ ਸੋ ਮਾਤਾ ਜਿਨ ਜਨ ਜਾਣ ਜਿਨ ਸਾਸ ਗਰਾਸ ਧਿਆਇਆ ਮੇਰਾ ਹਰ ਹਰ ਸੇ ਸਾਚੀ ਦਰਗਾਹ ਹਰ ਜਨ ਬਣੀ ਹਰ ਹਰ ਅਗੰਮ ਨਾਮ ਹਰ ਤੇਰੀ ਵਿੱਚ ਭਗਤਾ ਹਰ ਧਰਨੀ ਨਾਨਕ ਜਨ ਪਾਇਆ ਮਤ ਗੁਰਮਤ ਜਪ ਹਰ ਹਰ ਪਾਰ ਪਵਣੇ ਪੈਰੋਂ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਗਲੇ ਥੀਤ ਪਾਸ ਢਾਰ ਰਾਖੀ ਅਸ਼ਟਮ ਥੀਤ ਗਵਿੰਦ ਜਨਮਾਸੀ ਪਰਮ ਭੂਲੇ ਨਰ ਕਰਤ ਕਚਰਾਇਣ ਜਨਮ ਮਰਨ ਤੇ ਰਹਿਤ ਨਾਰਾਇਣ ਰਹਾਉ ਕਰ ਪੰਜੀਰ ਖਵਾਇਓ ਚੋਰ ਉਹ ਜਨਮ ਨਾ ਮਰੇ ਰੇ ਸਾਕਤ ਢੋਲ ਸਗਲ ਪਰਾਦ ਦੇਹ ਲੋ ਰੋਨੀ ਸੋ ਮੁਖ ਜਲੋ ਜਿਤ ਕਹਿ ਠਾਕੁਰ ਜੋਨੀ ਜਨਮ ਨਾ ਮਰੇ ਨਾ ਆਵੇ ਨਾ ਜਾਏ ਨਾਨਕ ਕਾ ਪ੍ਰਭ ਰਹੇਉ ਸਮਾਏ ਪੈਰੋ ਮਹੱਲਾ ਪੰਜਵਾ ਉਠਤ ਸੁਖੀਆ ਬੈਠਤ ਸੁਖੀਆ ਭਉ ਨਹੀਂ ਲਾਗੈ ਜਾਂ ਐਸੇ 부ਜੀਆ ਰਾਖਾ ਏਕ ਹਮਾਰਾ ਸੁਆਮੀ ਸਗਲ ਕਟਾਂ ਕਾ ਅੰਤਰ ਜਾਮੀ ਰਹਾ ਸੋਏ ਅਚਿੰਤਾ ਜਾਗ ਅਚਿੰਤਾ ਜਹਾਂ ਕਹਾ ਪ੍ਰਭ ਤੂੰ ਵਰਤਨਤਾ ਕਰ ਸੁਖ ਵਸਿਆ ਬਾਹਰ ਸੁਖ ਪਾਇਆ ਕਹੋ ਨਾਨਕ ਗੁਰਮੰਤਰ ਦਿੜਾਇਆ ਪੈਰੋਂ ਮਹੱਲਾ ਪੰਜਵਾਂ ਵਰਤਣਾ ਰਹੂ ਨਾ ਮਹਿ ਰਮਜ਼ਦਾਨਾ ਤਿਸੇਵੀ ਜੋ ਰਖੈ ਨਿਹਾਲਾ ਏਕ ਗੁਸਾਈ ਅੱਲੂ ਮੇਰਾ ਹਿੰਦੂ ਤੁਰਕ ਦੋਹਾਂ ਨ ਬੇਰਾ ਰਹਾਉ ਹਜ ਕਾਬਾ ਜਾਉ ਨਾ ਤੀਰਥ ਪੂਜਾ ਏਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੂੰ ਨਾ ਨਿਵਾਜ ਗਜਾਰੂੰ ਏਕ ਨਿਰੰਕਾਰ ਨੇ ਹਿਰਦੈ ਨਮਸ਼ਕਾਰੂੰ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾ ਹਰਾਮ ਕੇ ਪਿੰਡ ਪਰਾਣ ਕਹੋ ਕਬੀਰ ਇਹੋ ਕੀਆ ਵਖਾਨਾ ਗੁਰ ਪੀਰ ਮਿਲ ਖੁਦ ਖਸਮ ਪਛਾਨਾ ਪੈਰੋ ਮਹੱਲਾ ਪੰਜਵਾ ਦਸ ਮਿਰਗ ਸਹਜੇ ਬੰਦ ਆਨੀ ਪੰਜ ਮਿਰਗ ਬੇਦੇ ਸਿਵ ਕੀ ਬਾਣੀ ਸੰਤ ਸੰਗ ਲੇ ਚੜਿਓ ਸ਼ਿਕਾਰ ਮਿਰਗ ਪਕਰੇ ਬਿਨ ਕੋਰ ਹਥਿਆਰ ਰਹਾਉ ਅਖੀਰ ਬਿਰਤ ਬਾਹਰ ਆਇਉ ਧਾਈ ਇਹੇ ਰਾ ਪਾਇਓ ਘਰ ਕਹਿ ਗਾਏ ਮਿਰਗ ਪਕਰੇ ਕਰ ਆਣੇ ਹਾਟ ਚੁਖ ਚੁਖ ਲੇ ਗਏ ਬਾਂਡੇ ਬਾਤ ਇਹੋ ਅਹੇ ਰਾ ਕੀਨੋ ਦਾਨ ਨਾਨਕ ਕਹਿ ਘਰ ਕੇਵਲ ਨਾਮ ਪੈਰੋਂ ਮਹੱਲਾ ਪੰਜਵਾਂ ਜੇ ਸੋ ਲੋਚ ਲੋਚ ਖਵਾਇਆ ਸਾਖਤ ਹਰ ਹਰ ਚੀਤ ਨਾ ਆਇਆ ਸੰਤ ਜਨਾ ਕੀ ਲੇਹੋ ਮਤੇ ਸਾਧ ਸੰਗ ਪਾਵਉ ਪਰਮ ਗਤੀ ਰਹਾਉ ਪੱਥਰ ਕਉ ਬਹੁ ਨੀਰ ਪਵਾਇ ਨਹਿ ਭੀਗੈ ਅਦਕ ਸੁਕਾਇ ਖਟ ਸਾਸਤਰ ਮੂਰਖ ਸੁਨਾਇ ਜੈਸੇ ਦਹ ਦਿਸ ਪਵਨ ਚੁਲਾਇ ਬਿਨ ਕਣ ਖਲਹਾਨ ਜੈਸੇ ਗਾਹਨ ਪਾਇਆ ਤਿਉ ਸਾਖਤ ਤੇ ਕੋ ਨਾ ਬਰਾਸਾਇ ਤਿਤਹੀ ਲਾਗਾ ਜਿਤ ਕੋ ਲਾਇਆ ਕਹੋ ਨਾਨਕ ਪ੍ਰਭ ਬਣਤ ਬਣਾਇ ਪੈਰੋ ਮਹੱਲਾ ਪੰਜਵਾ ਜੀਉ ਪ੍ਰਾਨ ਜਿਨ ਰਚਿਓ ਸਰੀਰ ਜਿਨਹਿ અપਾਇ ਤਿਸ ਕਉ ਪੀਰ ਗੁਰ ਗੋਬਿੰਦ ਜੀ ਕੈ ਕਾਮ ਹਲਤ ਪਲਤ ਜਾ ਕੀ ਸਦ ਸ਼ਾਮ ਰਹਾਉ ਪ੍ਰਭ ਆਰਾਤਨ ਨਿਰਮਲ ਰੀਤ ਸਾਧ ਸੰਗ ਬਿਨਸੀ ਬਪਰੀਤ ਮੀਤ ਹੀਤ ਧਨ ਨਹਿ ਪਾਰਨਾ ਤਨ ਤਨ ਮੇਰੇ ਨਾਰਾਇਣ ਨਾਨਕ ਬੋਲੇ ਅੰਮ੍ਰਿਤ ਬਾਣੀ ਏਕ ਬਿਨਾ ਦੂਜਾ ਨਹੀਂ ਜਾਣੀ ਪੈਰੋਂ ਮਹੱਲਾ ਪੰਜਵਾ ਆਗੇ ਦਈਓ ਪਾਛੇ ਨਾਰਾਇਣ ਮਦ ਭਾਗ ਹਰ ਤੇਮ ਰਸਾਇਣ ਪ੍ਰਭ ਹਮਾਰੈ ਸਾਸਤਰ ਸੋਣ ਸੂਖ ਸਹਿਜ ਆਨੰਦ ਗ੍ਰਹਿ ਭਾਉਣ ਰਹਾਉ ਰਸਨਾ ਨਾਮ ਕਰਨ ਸੁਣ ਜੀਵੇ ਪਰਾਵ ਸੀਮਰ ਸੀਮਰੋ ਅਮਰ ਥਿਰਥੀ ਵੇ ਜਨਮ ਜਨਮ ਕੇ ਦੁਖ ਨਿਵਾਰੇ ਅਨਹਦ ਸ਼ਬਦ ਵੱਜੇ ਦਰਬਾਰੇ ਕਰ ਕਿਰਪਾ ਪ੍ਰਭ ਲਿਏ ਮਲਾਈ ਨਾਨਕ ਪ੍ਰਭ ਸਰਨਾਗਤ ਆਈ ਪੈਰੋਂ ਮਹੱਲਾ ਪੰਜਵਾਂ ਕੋਟ ਮਨੋਰਥ ਆਵਹਿ ਹਾਥ ਜਮ ਮਾਰਗ ਕੈ ਸੰਗੀ ਪਾਤ ਗੰਗਾ ਜਲ ਗੁਰੂ ਗੋਬਿੰਦ ਨਾਮ ਜੋ ਸਿਮਰੈ ਤਿਸ ਕੀ ਗਤਿ ਹੋਐ ਪੀਵਤ ਬੋੜ ਨਾ ਜੋਨ ਪਰਮਾਮ ਰਹਾਉ ਪੂਜਾ ਜਾਪ ਤਾਪ ਇਸ ਨਾਨ ਸਿਮਰਤ ਨਾਮ ਭੈ ਨੇ ਕਾਮ ਰਾਜ ਮਾਲ ਸਾਧਨ ਦਰਬਾਰ ਸਿਮਰਤ ਨਾਮ ਪੂਰਨ ਆਚਾਰ ਨਾਨਕ ਦਾਸ ਇਹੋ ਕੀਆ ਵਿਚਾਰ ਬਿਨ ਹਰ ਨਾਮ ਮਿਤਿਆ ਸਭ ਛਾਰ ਬੈਰੂ ਮਹਲਾ ਪੰਜਵਾਂ ਲੇਪ ਨਾ ਲਾਗੂ ਤਿਲ ਕਾ ਮੂਲ ਦੁਸ਼ਟ ਬ੍ਰਾਹਮਣ ਬੂਆ ਹੋਏ ਕੈ ਸੂਲ ਹਰ ਜਨ ਰਾਖੇ ਪਾਰ ਬ੍ਰਹਮ ਆਪ ਪਾਪੀ ਮੂਆ ਗੁਰ ਪ੍ਰਤਾਪ ਰਹਾਉ ਆਪਣਾ ਖਸਮ ਜਾਣ ਆਪ ਧਿਆਇਆ ਈਆਣਾ ਪਾਪੀ ਉਹ ਆਪ ਪਚਾਇਆ ਪ੍ਰਭ ਮਾਤ ਪਿਤਾ ਆਪਣੇ ਦਾਸ ਕਾਰ ਖਵਾਲਾ ਨਿੰਦਕ ਕਾ ਮਾਥਾ ਇਹਾ ਉਹਾ ਕਾਲਾ ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ ਮਲੇਸ਼ ਪਾਪੀ ਪਚਿਆ ਭਇਆ ਨਿਰਾਸ ਪੈਰੂ ਮਹੱਲਾ ਪੰਜਵਾਂ ਖੂਬ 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 ਤੇਰੋ ਨਾਮ ਝੂਠ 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 ਦੁਨੀਆ ਗਮਾਨ ਰਹਾਉ ਨਗਜ ਤੇਰੇ ਬੰਦੇ ਦੀਦਾਰ ਅਪਾਰ ਨਾਮ ਬਿਨਾ ਸਭ ਦੁਨੀਆ ਆਚਾਰ ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ ਨੀ ਧਰਿਆ タルਪ ਨਾ ਖੁਦਾਈ ਗਰੀਬ ਨਵਾਜ ਦਿਨ ਰਹਿਣ ਧਿਆਏ ਨਾਨਕ ਕੋ ਖੁਦ ਖਸਮ ਮਿਹਰਵਾਨ ਅੱਲਾਹ ਨਾ ਵਿਸਰੈ ਦਿਲ ਜੀ ਪ੍ਰਾਣ ਪੈਰੋਂ ਮਹੱਲਾ ਪੰਜਵਾਂ ਸਾਚ ਪਦਾਰਥ ਗੁਰਮਖ ਲਹੁ ਪ੍ਰਭ ਕਾ ਭਾਣਾ ਸਤ ਕਰ ਸਹੁ ਜੀਵਤ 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 ਰਹੋ ਰਾਮ ਰਸਾਇਣ ਨਿਤ ਉਠ ਪੀਵੋ ਹਰ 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 ਰਸਨਾ ਕਹੋ ਰਹਾਉ ਕਲਯੁਗ ਮਹਿ ਇਕ ਨਾਮ ਉਧਾਰ ਨਾਨਕ ਬੋਲੇ ਬ੍ਰਹਮ ਵਿਚਾਰ ਪੈਰੋ ਮਹੱਲਾ ਪੰਜਵਾਂ ਸਤਗੁਰ ਸੇਵ ਸਰਬ ਫਲ ਪਾਏ ਜਨਮ ਜਨਮ ਕੀ ਮੈਲ ਮਟਾਏ ਪਤਤ ਪਾਉਨ ਪ੍ਰਭ ਤੇਰੋ ਨਾਮ ਪੂਰਬ ਕਰਮ ਲਿਖੇ ਗੁਣ ਗਾਉ ਰਹਾਉ ਸਾਧੂ ਸੰਗ ਹੋਐ ਉਧਾਰ ਸੋਭਾ ਪਾਵੇ ਪ੍ਰਭ ਕੈ ਦਵਾਰ ਸਰਬ ਕਲਿਆਣ ਚਰਨ ਪ੍ਰਭ ਸੇਵਾ ਧੂਰ ਬਾਂਛੈ ਸਭ ਸੁਰ ਨਰ ਦੇਵਾ ਨਾਨਕ ਪਾਇਆ ਨਾਮ ਨਿਧਾਨ ਹਰ ਜਪ ਜਪ ਉਦਰਿਆ ਸਗਲ ਜਹਾਨ ਪੈਰੋਂ ਮਹੱਲਾ ਪੰਜਵਾਂ ਆਪਣੇ ਦਾਸ ਕੋ ਕੰਠ ਲਗਾਵੇ ਨਿੰਦਕ ਕੋ ਅਗਨ ਮਹਿ ਪਾਵੇ ਪਾਪੀ ਤੇ ਰਾਖੇ ਨਾਰਾਇਣ ਪਾਪੀ ਕੀ ਗਤ ਕਤ ਹੂ ਨਾਹੀ ਪਾਪੀ ਪਚਿਆ ਆਪ ਕਮਾਏ ਰਹਾਉ ਦਾਸ ਰਾਮ ਜੀਓ ਲਾਗੀ ਪ੍ਰੀਤ ਨਿੰਦਕ ਕੀ ਹੋਈ ਵਿਪਰੀਤਾ ਪਾਰ ਬ੍ਰਹਮੇ ਆਪਣਾ ਬਿਰਧ ਪ੍ਰਗਟਾਇਆ ਦੁਖੀ ਆਪਣਾ ਕੀਤਾ ਪਾਇਆ ਆਏ ਨਾ ਜਾਈ ਰਹਿਆ ਸਮਾਈ ਨਾਨਕ ਦਾਸ ਹਰ ਕੀ ਸਰਨਾਈ ਰਾਗ ਭੈਰੂ ਮਹੱਲਾ 5 ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸ੍ਰੀ ਤਰ ਮੋਹਨ ਸਗਲ ਉਪਾਵਨ ਨਿਰੰਕਾਰ ਸੁਖ ਦਾਤਾ ਐਸਾ ਪ੍ਰਭ ਛੋੜ ਕਹੈ ਅਨ ਸੇਵਾ ਕਮਨ ਬਿਖਿਆ ਰਸ ਮਾਤਾ ਰੇ ਮਨ ਮੇਰੇ ਤੂੰ ਗੋਵਿੰਦ ਭਾਜ ਅਵਰ ਉਪਾਵ ਸਗਲ ਮੈਂ ਦੇਖੇ ਜੋ ਚਿਤਵੀਐ ਤਿਤ ਬਿਗਰਸ ਕਾਜ ਰਹਾਉ ਠਾਕੁਰ ਛੋੜ ਦਾਸੀ ਕੋ ਸਿਮਰਹਿ ਮਨ ਮੁਖ ਅੰਧ ਅਗਿਆਨਾ ਹਰ ਕੀ ਭਗਤ ਕਰਹਿ ਦਿਨ ਨਿੰਦਹਿ ਨਗਰੇ ਪਸ਼ੂ ਸਮਾਨਾ ਜੀਉ ਪਿੰਡ ਤਨ ਧਨ ਸਭ ਪ੍ਰਭ ਕਾ ਸਾਕਤ ਕਹਤੇ ਮੇਰਾ ਅਹੰਬੁਦ ਦੁਰਮਤ ਹੈ ਮੈਲੀ ਬਿਨ ਗੁਰ ਪਵਜਲ ਫੇਰਾ ਹੋਮ ਜਗ ਜਪ ਤਪ ਸਭ ਸੰਜਮ ਤਾਟ ਤੀਰਥ ਨਹੀਂ ਪਾਇਆ ਮਿਟਿਆ ਆਪ ਪਏ ਸਰਨਾਈ ਗੁਰਮੁਖ ਨਾਨਕ ਜਗਤ ਤਰਾਇਆ ਪਹਿਰੋ ਮਹੱਲਾ ਪੰਜਵਾ ਬਨ ਮਹਿ ਪੀਖਿਓ ਤ੍ਰਿਣ ਮਹਿ ਪੀਖਿਓ ਗ੍ਰਹਿ ਪੀਖਿਓ ਉਦਾਸਾਈ दांडधार जट धारै पिख्यो वरत नेम तीर्थाय संत संग पिख्यो मन माए ऊब प्याल सर्ब महपूरन रस मंगल गुण गाए रहाउ जोग पिख संन्यास पिख्यो जत जंगम कापड़ाय तपी तपी सर मुन मह पिख्यो नट नाटक निरताए ਜਹੋਂ ਮਹਿ ਪੇਖਿਓ ਖਟ ਮਹਿ ਪੇਖਿਓ 10 ਅਸਤੀ ਸਿਮਰਤਾਏ ਸਭ ਮਿਲ ਏਕੋ ਏਕ ਵਖਾਨ ਹੈ ਤਉ ਕਿਸਤੇ ਕਹਉ ਦੁਰਾਈ ਅਗਹਿ ਅਗਹਿ ਬੇਅੰਤ ਸੁਆਮੀ ਨਹਿ ਕੀਮ ਕੀਮ ਕੀ ਮਾਈ ਜਨ ਨਾਨਕ ਤਿਨ ਕੈ ਬਲ ਬਲ ਜਾਈਐ ਜੇਹ ਘਟ ਪ੍ਰਗਟਿ ਆਈ ਪੈਰੋ ਮਹੱਲਾ ਪੰਜਵਾਂ ਨਿਕਟ 부ਜੈ ਸੋ ਬੁਰਾ ਕਿਉ ਕਰੈ ਬੇਕਸੰਚੈ ਨਿਤ ਡਰਤਾ ਫਿਰੈ ਹੈ ਨਿਕਟੇ ਅਰ ਭੇਦ ਨਾ ਪਾਇਆ ਬਿਨ ਸਤਗੁਰ ਸਭ ਮੋਹੀ ਮਾਇਆ ਨੇੜੈ ਨੇੜੈ ਸਭ ਕੋ ਕਹਿ ਗੁਰਮੁਖ ਭੇਦ ਵਿਰਲਾ ਕੋ ਲਹਿ ਰਹਾਉ ਨਿਕਟ ਨਾ ਦੇਖੈ ਪਰ ਗ੍ਰਹਿ ਜਾਇ ਦਰਬਿਹ ਰੈ ਮਿੱਤਿਆ ਕਰ ਖਾਏ ਪੈਠ ਗਉਰੀ ਹਰ ਸੰਗ ਨਾ ਜਾਣਿਆ ਬਾਜ ਗੁਰੂ ਹੈ ਭਰਮ ਭੁਲਾਨਿਆ ਨਿਗਟ ਨਾ ਜਾਣੈ ਬੋਲੇ ਕੂੜ ਮਾਇਆ ਮੋਹਿ ਮੂਠਾ ਹੈ ਮੂੜ ਅੰਤਰ ਵਸਤ ਸੰਤਰ ਜਾਏ ਬਾਜ ਗੁਰੂ ਹੈ ਪਰਮ ਪੁਲਾਏ ਜਿਸ ਮਸਟਕ ਕਰਮ ਲਿਖਿਆ ਲਿਲਾਟ ਸਤ ਗੁਰ ਸੇਵੇ ਖੁੱਲੇ ਕਪਾਟ ਅੰਤਰ ਬਾਹਰ ਨਿਕਤੇ ਸੋਏ ਜਨ ਨਾਨਕ ਆਵੇ ਨਾ ਜਾਵੇ ਕੋਈ ਪੈਰੋਂ ਮਹੱਲਾ ਪੰਜਵਾਂ ਜਿਸ ਤੂੰ ਰਾਖ ਹੈ ਤਿਸ ਕੌਣ ਮਾਰੇ ਸਭ ਤੁਝ ਹੀ ਅੰਤਰ ਸਗਲ ਸੰਸਾਰ ਹੈ ਕੋਟ અપਾਵ ਚਿਤਵਤ ਹੈ ਪ੍ਰਾਣੀ ਸੋ ਹੋਵੇ ਜੇ ਕਰੇ ਚੋਜ ਵਡਾਣੀ ਰਾਖੋ ਰੱਖੋ ਕਿਰਪਾ ਧਾਰ ਤੇਰੀ ਸਰਨ ਤੇਰੇ ਦਰਵਾਰ ਰਹਾਉ ਜਿਨ ਸੇਵਿਆ ਨਿਰਭਉ ਸੁਖ ਦਾਤਾ ਤਿਨ ਭਉ ਦੂਰ ਕੀਆ ਏਕ ਪ੍ਰਾਤਾ ਜੋ ਤੂੰ ਕਰਹਿ ਸੋਈ ਫਨ ਹੋਏ ਮਾਰੇ ਨਾ ਰੱਖੈ ਦੂਜਾ ਕੋਈ ਕਿਆ ਤੂੰ ਸੋਚੈ ਮਾਨਸਬਾਨ ਅੰਤਰਜਾਮੀ ਪੁਰਖ ਸੁਜਾਨ ਏਕ ਟੇਕ ਏਕੋ ਆਧਾਰ ਸਭ ਕਿਸ ਜਾਣੈ ਸਿਰਜਣਹਾਰ ਜਿਸ ਉਪਰ ਨਦਰ ਕਰੇ ਕਰਤਾਰ ਤਿਸ ਜਨ ਕੇ ਸਭ ਕਾਜ ਸਵਾਰ ਤਿਸ ਕਾ ਰਾਖਾ ਏਕੋ ਸੋਏ ਜਨਨ ਨਾਨਕ ਅਪੜ ਨਾ ਸਾਖੈ ਕੋਈ